ਪਰਿਵਾਰ ਰਾਤ ਦੇ ਸਮੇਂ 'ਚ ਚਰਚ 'ਚ ਮਨਾ ਰਿਹਾ ਸੀ good Friday, ਪਿੱਛੋਂ ਸਾਰੇ ਘਰ ਨੂੰ ਅੱਗ ਲਗਾ ਕੇ ਫੂਕ ਗਏ ਅਣਪਛਾਤੇ ਵਿਅਕਤੀ। ਘਰ ਦੀ ਛੋਟੀ ਛੋਟੀ ਚੀਜ਼ ਤੋਂ ਲੈ ਕੇ ਵੱਡਾ ਵੱਡਾ ਸਮਾਨ ਸਾਰਾ ਸੜ ਕੇ ਹੋਇਆ ਸਵਾਹ ਤੇ ਪੁਲਿਸ ਦੀ ਜਾਂਚ ਹੋ ਗਈ ਹੈ ਸ਼ੁਰੂ। ਤੇ ਮੁੱਢਲੀ ਜਾਂਚ ਤੋਂ ਬਾਅਦ ਪਤਾ ਲੱਗਦਾ ਪਿਆ ਕਿ ਕੋਈ ਆਪਸੀ ਪੁਰਾਣੀ ਰੰਜਿਸ਼ ਹੈਗੀ ਸੀ, ਜਿਹਦੇ ਚਲਦੇ ਇਹ ਸਾਰੀ ਘਟਨਾਕ੍ਰਮ ਨੂੰ ਜਿਹੜਾ ਹੈਗਾ ਆ ਉਹ ਅੰਜਾਮ ਦਿੱਤਾ ਗਿਆ ਹੈ। ਹੁਣ ਪੁਲਿਸ ਵੱਲੋਂ ਪਹੁੰਚ ਕੇ ਤਫਤੀਸ਼ ਕੀਤੀ ਜਾ ਰਹੀ ਹੈਗੀ ਹੈ, ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਬਿਆਨ ਜਿਹੜੇ ਹੈਗੇ ਉਹ ਪਰਿਵਾਰਕ ਮੈਂਬਰਾਂ ਦੇ ਲਏ ਜਾ ਰਹੇ। ਉਸ ਤੋਂ ਬਾਅਦ ਕੀ ਜਾਂਚ ਵਿੱਚ ਨਿਕਲ ਕੇ ਬਾਹਰ ਆਏਗਾ, ਇਹ ਤਾਂ ਆਉਣ ਵਾਲਾ ਸਮਾਂ ਹੀ ਲੱਗੇਗਾ। ਲੇਕਿਨ ਤੁਹਾਨੂੰ ਤਸਵੀਰਾਂ ਤਾਜ਼ੀਆਂ ਦਿਖਾਉਂਦੇ ਪਏ ਜਿਹਦੇ ਵਿੱਚ ਸਮਾਨ ਸਾਰਾ ਸੜ ਕੇ ਸੁਆਹ ਹੋ ਚੁੱਕਾ ਹੈਗਾ ਆ ਔਰ ਪਰਿਵਾਰ ਦਾ ਰੋ ਰੋ ਕੇ ਬੇਹਾਲ ਹੈਗਾ ਆ, ਬੁਰਾ ਹਾਲ ਹੈਗਾ ਆ, ਕਿਉਂਕਿ ਉਹਨਾਂ ਦਾ ਸਾਰਾ ਸਮਾਨ ਜਿਹੜਾ ਹੈਗਾ ਸੀ ਉਹ ਜ਼ਰੂਰੀ ਸੜ ਕੇ ਸੁਆਹ ਹੋ ਗਿਆ। ਤੁਹਾਨੂੰ ਪਤਾ ਹੀ ਹੈਗਾ ਹੈ ਤੇ ਜਦੋਂ ਇਸ ਤਰ੍ਹਾਂ ਦਾ ਮਾਹੌਲ ਘਰ ਵਿੱਚ ਹੋ ਜਾਵੇ ਤਾਂ ਇਨਸਾਨ ਕਿਤੇ ਨਾ ਕਿਤੇ ਪਰੇਸ਼ਾਨ ਹੋ ਜਾਂਦਾ ਹੈਗਾ ਆ। ਬਣੇ ਰਹੋ Supreme Times channel ਦੇ ਨਾਲ।
ਕੀ ਗੱਲਬਾਤ ਹੋਈ ਜੀ?
ਮੇਰਾ ਨਾਂ ਰਾਜ ਆ ਤੇ ਪਿੰਡ ਭੂਰੇ ਗਿੱਲ ਆ। ਤੇ ਅਸੀਂ ਤੁਹਾਨੂੰ ਚਰਚ ਵਿੱਚ ਅਸੀਂ ਤੇ ਸਾਰਾ ਦਿਹਾੜੀ ਉੱਥੇ ਰਹੇ ਹਾਂ ਤੇ ਬਾਅਦ ਵਿੱਚ ਹੀ ਰਾਤ ਵੀ ਉੱਥੇ ਰਹਿ ਗਏ। ਤੇ ਇਹਨਾਂ ਨੇ ਸਾਡੇ ਘਰ ਤੜਕੇ ਹੀ ਆਣ ਕੇ ਖੋਲ੍ਹੇ ਬੂਹੇ ਤੇ ਅੰਦਰੋਂ ਦਰਵਾਜ਼ੇ ਸਾਡੇ ਬੰਦ ਆ। ਤੇ ਅਸੀਂ ਰੋਣ ਪਿੱਟਣ ਡਿਆ ਵੀ ਮੈਂ ਬਾਹਰ ਨੂੰ ਭੱਜ ਗਈ, ਮੈਂ ਕਿ ਕੋਈ ਚੀਜ਼ ਲਿਆਉਣੀ ਫੜ ਕੇ ਬੂਹੇ ਖੋਲ੍ਹਨੇ ਆ। ਤੇ ਇਹਨੂੰ ਮੈਂ ਕਹਿੰਦੀ ਅੰਦਰ ਨਾ ਵੜੀ, ਤੂੰ ਨਾ ਵੜੀ, ਕੀ ਤਾਂ ਅੰਦਰ ਬੰਦੇ ਬੈਠੇ ਜੀ, ਬੰਦੇ ਬੈਠੇ ਜੀ। ਬਸ ਇੰਨੀ ਗੱਲ ਉੱਤੋਂ ਦੀ ਆਣ ਕੇ ਇਹਨਾਂ ਨੇ ਸਾਡੇ ਦਰਵਾਜ਼ੇ ਭੰਨ ਕੇ ਅੰਦਰ ਬੂਹੇ ਨੂੰ ਖੋਲ੍ਹ ਕੇ ਇਹਨਾਂ ਨੇ ਸਮਾਨ ਸਾਡੀ ਕੀਤੀ। LCD ਵੀ ਇਹਨਾਂ ਨੇ ਖੜੀ ਆ, ਹੋਰ ਸਮਾਨ ਵੀ ਇਹਨਾਂ ਨੇ ਖੜਿਆ। ਮੁੰਡਿਆਂ ਦੇ ਕੱਪੜੇ ਜਿਹੜੇ ਕਿੱਟਾਂ ਉਹ ਨਹੀਂ ਸਾੜੀਆਂ, ਉਹ ਇਹਨਾਂ ਨੇ ਉੱਦਾਂ ਚੁੱਕ ਕੇ ਖੜੀਆਂ, ਬਾਕੀਆਂ ਨੂੰ ਸਾਰਿਆਂ ਨੂੰ ਅੱਗ ਲਾ ਗਈ।
ਸਾਰੇ ਘਰ ਨੂੰ ਅੱਗ ਲਾਤੀ?
ਸਾਰੇ ਘਰ ਨੂੰ ਅੱਗ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਵਾਧੂ ਹੋਇਆ, ਤੁਹਾਨੂੰ ਹੁਣ ਪਤਾ ਹੀ ਆ ਨਾ ਕਿੰਨਾ ਹੋਇਆ।
ਕੀ ਮੰਗ ਕਰਦੇ ਜੋ?
ਹੁਣ ਜਿੰਨਾ ਮੇਰਾ ਸਮਾਨ ਮੈਨੂੰ ਓਨਾ ਪੂਰਾ ਚਾਹੀਦਾ।
ਤੇ ਜੀ।
ਇਹ ਪਿੰਡ ਸਾਡਾ ਭੂਰੇ ਗਿੱਲ ਦੀ ਵਾਰਦਾਤ ਆ ਜੀ। ਅਸੀਂ ਸਵੇਰੇ ਚੌਂਕੀ 'ਚ ਸਾਨੂੰ ਪਿੰਡ ਤੋਂ ਟੈਲੀਫੋਨ ਆਇਆ ਸੀ ਵੀ ਇੱਥੇ ਕਿਸੇ ਦੇ ਘਰ ਨੂੰ ਅੱਗ ਲੱਗੀ ਆ। ਜਿੱਥੇ ਅਸੀਂ ਮੌਕੇ ਤੇ ਗਏ, ਉੱਥੇ ਜਾ ਕੇ ਵੇਖਿਆ ਵੀ ਸਾਡੇ ਜਾਂਦਿਆਂ ਨੂੰ ਜਿਹੜੀ ਅੱਗ ਆ ਉਹ ਫਾਇਰ ਬ੍ਰਿਗੇਡ ਨੇ ਬੁਝਾ ਦਿੱਤੀ ਸੀ। ਵਿਲਸਨ ਮਸੀਹ ਦੇ ਘਰ ਅੱਗ ਲੱਗੀ ਆ ਤੇ ਉੱਥੇ ਉਹਨਾਂ ਨੂੰ ਕਿਹਾ ਵੀ ਲਿਆਓ ਤੁਸੀਂ ਕਾਰਵਾਈ ਕਰੋ, ਪਰ ਉਹਨਾਂ ਨੇ ਕੋਈ ਬਿਆਨ ਨਹੀਂ ਦਿੱਤਾ, ਨਾ ਕੋਈ ਦਰਖਾਸਤ ਦਿੱਤੀ ਆ। ਕਹਿੰਦੇ ਅਸੀਂ ਬਾਅਦ ਚ ਆਣ ਕੇ ਮਤਲਬ ਬਿਆਨ ਦੇ ਦੇਵਾਂਗੇ ਤੇ ਕਾਰਵਾਈ ਕਰਵਾਵਾਂਗੇ।